ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਰਾਮ ਗੁਸਈਆ, ਰਾਮ ਗੁਸਈਆ, ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ।
ਪਹਿਲੀ ਤਾਂ ਗੱਲ ਹੈ ਕਿ ਅੱਜ ਇਤਿਹਾਸਕ ਬਾਬਾ ਗੁਰਦਿੱਤਾ ਜੀ ਦਾ ਜੋ ਪਾਵਨ ਸਥਾਨ ਹੈ ਕੀਰਤਪੁਰ ਸਾਹਿਬ ਦੇ ਵਿੱਚ, ਉੱਥੇ ਨਤਮਸਤਕ ਹੋਣ ਦਾ ਵੀ ਸੁਭਾਗ ਪ੍ਰਾਪਤ ਹੋਇਆ। ਔਰ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਸੰਗਤ ਨੇ, ਨੌਜਵਾਨਾਂ ਨੇ, ਇਲਾਕਾ ਨਿਵਾਸੀਆਂ ਨੇ ਰਲ ਕੇ ਜਿਹੜੀ ਬਹੁਤ ਵੱਡੀ ਸੇਵਾ, ਜਿਹੜੀ ਬਾਰਿਸ਼ਾਂ ਕਰਕੇ ਬਹੁਤ ਵੱਡਾ ਖੋਰਾ ਚਾਰ ਚੁਫੇਰੇ ਇਮਾਰਤ ਨੂੰ ਲੱਗ ਰਿਹਾ ਸੀ, ਉਹ ਸੇਵਾ ਵੀ ਸੰਗਤ ਦੀ ਅੱਜ ਇੱਥੇ ਪਹੁੰਚ ਕੇ ਤੇ ਦੇਖਣ ਦਾ ਮੌਕਾ ਮਿਲਿਆ। ਮੇਰੇ ਕੋਲ ਕੋਈ ਸ਼ਬਦ ਨਹੀਂ ਜਿਹਦੇ ਨਾਲ ਮੈਂ ਸੰਗਤ ਦਾ, ਨੌਜਵਾਨਾਂ ਦਾ, ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰ ਸਕਾਂ, ਕਿਉਂਕਿ ਆਪਣੇ ਆਪ ਹਿੰਮਤ ਕਰਕੇ ਗੁਰੂ ਦੇ ਪਾਵਨ ਸਥਾਨਾਂ ਦੇ ਉੱਤੇ ਥੋੜੇ ਸਮੇਂ ਦੇ ਵਿੱਚ ਏਡੀ ਵੱਡੀ ਮਿਹਨਤ ਕੀਤੀ ਕਿ ਜਿਹੜਾ ਮਹੀਨਿਆਂ ਦਾ ਕੰਮ ਸੀ, ਉਹ ਬੜੀ ਸ਼ਰਧਾ ਦੇ ਨਾਲ, ਲਗਨ ਦੇ ਨਾਲ ਆਪਣੇ ਸਾਧਨਾਂ ਦੀ, ਆਪਣੇ ਟਰੈਕਟਰ ਟਰਾਲੀਆਂ ਦੀ ਉਹ ਡੰਗੇ ਵੀ ਲਗਾਏ ਆ। ਇਮਾਰਤ ਨੂੰ ਜਿਹੜਾ ਖੋਰਾ ਲੱਗਣ ਦਾ ਦੋ ਤਿੰਨ ਪਾਸਿਆਂ ਤੋਂ ਖਤਰਾ ਸੀ, ਉਸ ਜਿਹੜੀ ਹੈਗੀ ਆ ਵੱਡੀ ਚੇਤਾਵਨੀ ਦਾ ਸਾਹਮਣਾ ਕੀਤਾ। ਸੋ ਸਾਰੇ ਜਿਨ੍ਹਾਂ ਵੀਰਾਂ ਨੇ ਸੇਵਾ ਕੀਤੀ ਹੈ, ਸਾਰਿਆਂ ਨੂੰ ਗੁਰੂ ਮਹਾਰਾਜ ਖੁਸ਼ੀਆਂ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਬਹੁਤ ਵੱਡਾ ਮਹਾਨ ਕਾਰਜ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਥਾਨਕ ਸਟਾਫ ਨੇ ਵੀ, ਸੰਗਤ ਨੇ ਵੀ, ਇਲਾਕਾ ਨਿਵਾਸੀਆਂ ਨੇ ਮਿਲ ਕੇ ਕੀਤਾ। ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਕਲ ਜਾਈ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਕਹੋ ਰਵਿਦਾਸ ਪਰਉ ਤੇਰੀ ਸਾਂਭਾ।
ਕਹੁ ਰਵਿਦਾਸ ਪਰਉ।